ਹਮ, ਝਾੜੂ ਵਾਲੀ ਡਾਟ ਕਾਮ ਵਿੱਚ ਜਾ ਕੇ ਪ੍ਰੋਫਾਈਲ ਪਿਕ ਚੇਂਜ ਕਰਾ ਲਿਓ ਪੰਜਾਬੀਓ। ਹਾਏ, ਝਾੜੂ ਵਾਲੀ ਡਾਟ ਕਾਮ ਵਿੱਚ ਜਾ ਕੇ ਪ੍ਰੋਫਾਈਲ ਵਾਲੀ ਪਿਕ ਚੇਂਜ ਕਰਾ ਲਿਓ ਪੰਜਾਬੀਓ। WhatsApp, Facebook ਉੱਤੇ ਝਾੜੂ ਵਾਲੀ ਫੋਟੋ ਤੁਸੀਂ ਲਾ ਦਿਓ ਪੰਜਾਬੀਓ। ਝਾੜੂ ਵਾਲੀ ਫੋਟੋ ਤੁਸੀਂ ਲਾ ਦਿਓ ਪੰਜਾਬੀਓ। ਹਾਏ, ਇੱਕ ਵੀਕ ਰਹਿ ਗਿਆ, ਇੱਕ ਵੀਕ ਰਹਿ ਗਿਆ, ਪੰਜਾਬ ਨੂੰ ਬਚਾ ਲਿਓ ਪੰਜਾਬੀਓ। ਇੱਕ ਵੀਕ ਰਹਿ ਗਿਆ, ਪੰਜਾਬ ਨੂੰ ਬਚਾ ਲਿਓ ਪੰਜਾਬੀਓ। ਚਾਰ ਫਰਵਰੀ ਨੂੰ ਝਾੜੂ ਉੱਤੇ ਮੋਹਰਾਂ ਤੁਸੀਂ ਲਾ ਦਿਓ ਪੰਜਾਬੀਓ। ਚਾਰ ਫਰਵਰੀ ਨੂੰ ਝਾੜੂ ਉੱਤੇ ਮੋਹਰਾਂ ਤੁਸੀਂ ਲਾ ਦਿਓ ਪੰਜਾਬੀਓ। ਜ਼ਾਲਮਾਂ ਦੇ ਸੀਨੇ ਅੱਗ ਲਾ ਦਿਓ ਪੰਜਾਬੀਓ। ਨਸ਼ਿਆਂ ਤੋਂ ਮੁਕਤ ਪੰਜਾਬ ਨੂੰ ਕਰਾ ਲਿਓ ਪੰਜਾਬੀਓ। ਪੰਜਾਬ ਨੂੰ ਕਰਾ ਲਿਓ ਪੰਜਾਬੀਓ। ਇਨਕਲਾਬ ਜਿੰਦਾਬਾਦ।